ਸੋ ਨਿਹਾਲ। ਵਾਹਿਗੁਰੂ ਜੀ ਕਾ
ਇਹ ਬੱਚੀ ਦਾ ਘਰ ਬਣਦਾ। ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ। ਹੈਂ?
ਕਿੱਥੇ ਆ?
ਹਾਂ, ਆ ਲੈ, ਇਹ ਦੋਵੇਂ
ਜਗਾਰੇ ਜਗਾਰੇ ਬੁਲਾਵੇ, ਫਤਿਹ ਪਾਵੇ, ਨਿਹਾਲੇ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜਗਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਜਿਹੜੇ ਸਾਧ ਸੰਗਤ ਦੇ ਮਨ ਨੂੰ ਭਾਵੇ।
ਵਾਹਿਗੁਰੂ ਵਾਹਿਗੁਰੂ।
ਸੋ ਨਿਹਾਲ। ਵਾਹਿਗੁਰੂ ਜੀ ਕਾ
ਇਹ ਬੱਚੀ ਦਾ ਘਰ ਬਣਦਾ। ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ। ਹੈਂ?
ਕਿੱਥੇ ਆ?
ਹਾਂ, ਆ ਲੈ, ਇਹ ਦੋਵੇਂ
ਜਗਾਰੇ ਜਗਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜਗਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਜਿਹੜੇ ਸਾਧ ਸੰਗਤ ਦੇ ਮਨ ਨੂੰ ਭਾਵੇ।
ਵਾਹਿਗੁਰੂ ਵਾਹਿਗੁਰੂ।
ਸੋ ਨਿਹਾਲ। ਵਾਹਿਗੁਰੂ ਜੀ ਕਾ
ਇਹ ਬੱਚੀ ਦਾ ਘਰ ਬਣਦਾ। ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ। ਹੈਂ?
ਕਿੱਥੇ ਆ?
ਹਾਂ, ਆ ਲੈ, ਇਹ ਦੋਵੇਂ
ਜਗਾਰੇ ਜਗਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜਗਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਜਿਹੜੇ ਸਾਧ ਸੰਗਤ ਦੇ ਮਨ ਨੂੰ ਭਾਵੇ।
ਵਾਹਿਗੁਰੂ ਵਾਹਿਗੁਰੂ।
ਸੋ ਨਿਹਾਲ। ਵਾਹਿਗੁਰੂ ਜੀ ਕਾ
ਇਹ ਬੱਚੀ ਦਾ ਘਰ ਬਣਦਾ। ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ। ਹੈਂ?
ਕਿੱਥੇ ਆ?
ਹਾਂ, ਆ ਲੈ, ਇਹ ਦੋਵੇਂ
ਜਗਾਰੇ ਜਗਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜਗਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਜਿਹੜੇ ਸਾਧ ਸੰਗਤ ਦੇ ਮਨ ਨੂੰ ਭਾਵੇ।
ਵਾਹਿਗੁਰੂ ਵਾਹਿਗੁਰੂ।
ਸੋ ਨਿਹਾਲ। ਵਾਹਿਗੁਰੂ ਜੀ ਕਾ
ਇਹ ਬੱਚੀ ਦਾ ਘਰ ਬਣਦਾ। ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ। ਹੈਂ?
ਕਿੱਥੇ ਆ?
ਹਾਂ, ਆ ਲੈ, ਇਹ ਦੋਵੇਂ
ਜਗਾਰੇ ਜਗਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜਗਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਜਿਹੜੇ ਸਾਧ ਸੰਗਤ ਦੇ ਮਨ ਨੂੰ ਭਾਵੇ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।